ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਰਵੀ, ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਹੀ ਚਾਹੀਦਾ।
ਤੇ ਅੱਜ ਤਿੰਨ ਫਿਰ?
ਅੱਜ ਤਿੰਨ ਹੈ ਰਵੀ ਜੀ, ਕੱਲ ਵੀ ਤਿੰਨੇ, ਕੱਲ ਵੀ ਤਿੰਨੇ ਵੇਚੀਆਂ ਸੀ।
ਠੀਕ ਆ।
ਹਾਂਜੀ ਹਾਂਜੀ, ਮਾਲ ਰਵੀ ਰੋਜ਼ ਤਾਂ ਤਿੰਨ ਚਾਰ ਮੱਝਾਂ ਵਿਕੀ ਜਾਂਦੀਆਂ ਆਪਣੀਆਂ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਆਪਣਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਤਹਿਸੀਲ ਅਜਨਾਲਾ।
ਤਹਿਸੀਲ ਅਜਨਾਲਾ ਹਨਾ। ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
914594925।
ਠੀਕ ਹੈ। ਤੇ ਪਹਿਲਾਂ ਕਿਹੜੀ ਤੋਂ ਸ਼ੁਰੂਆਤ ਕਰ ਲਈਏ ਫਿਰ?
ਹਾਂਜੀ ਹਾਂਜੀ, ਇੱਥੋਂ ਕਰ ਲਓ, ਉੱਚੇ ਬੱਚੇ ਵਾਲੀ ਜੀ।
ਇਹਦਾ ਬੱਚਾ ਉੱਚਾ ਹੈ ਥੋੜਾ ਜਿਹਾ, ਉੱਚੇ ਬੱਚੇ ਵਾਲੀ ਤੋਂ ਸ਼ੁਰੂਆਤ ਕਰ ਲਈਏ। ਮਗਰ ਕੀ ਜੇ ਇਹਦੇ?
ਕੱਟੀ ਹਰਪ੍ਰੀਤ ਜੀ ਇਹਦੇ।
ਆਹ ਕੱਟੀ ਜੇ। ਆਪਣੀ ਸਮਝ ਨਾਲ ਕੋਈ ਵੇਖ ਲੈ ਕਿੰਨੇ ਚਿਰ ਦੀ ਆ। ਤੇ ਦੁੱਧ ਕਿੰਨਾ ਜੇ ਵੀਰ ਜੀ ਇਹਦੇ ਕੋਲ?
ਦੁੱਧ ਰੁਪਈਏ ਦੇ ਥੱਲੇ ਜਿਹੜਾ ਹੈਗਾ 10 ਕਿਲੋ ਲੀਟਰ ਦਾ ਪੱਕਾ ਤਿਆਰ ਜੀ, ਪੱਕਾ ਤਿਆਰ ਹੈ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਲੇ।
ਪੱਕਾ ਤਿਆਰ ਹੈ ਜੀ। ਤੋਰੋ ਫਿਰ ਇੱਕ ਵਾਰੀ ਨਾ। ਦੁੱਧ ਜਿਹੜਾ 10 ਕਿਲੋ ਕਹਿੰਦੇ ਕਿ ਪੱਕਾ ਹੈਗਾ ਵਾ। ਬਾਕੀ ਸੂਈ ਸਵਾਈ ਉਹ ਤੁਸੀਂ ਆਪਣੀ ਚਵਾਈ ਕਰਕੇ ਲੈ ਜਾਣਾ ਵਾ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਹਰਪ੍ਰੀਤ ਜੀ ਮੰਗਣ ਨੂੰ ਭਾਵੇਂ 70 75 ਜੋ ਮੰਗੀ ਮਰਜ਼ੀ ਮੰਗੀ ਜਾਈਏ, 65,000 ਦੀ ਦੇ ਦਾਂਗੇ ਹਰਪ੍ਰੀਤ ਜੀ।
ਹਾਂਜੀ। ਅੱਛਾ, 65,000 ਦੀ ਦੇ ਦਿਓ।
65 ਦੇ 2000 ਛੱਡ, 63 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
ਪਹੁੰਚ 100 ਕਿਲੋਮੀਟਰ ਤੱਕ। ਠੀਕ ਆ।
ਹਾਂਜੀ,
ਤੁਹਾਨੂੰ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਕਾਫੀ ਕਮਾਲ ਦੀ ਆ, ਥੱਲਿਓਂ ਤਿਆਰ ਹੋਈ। ਥੱਲਿਓਂ ਆਪਾਂ ਦੇਖ ਸਕਦੇ ਆ, ਬਿਲਕੁਲ ਗਾਵਾਂ ਵਾਂਗੂ ਬਣੀ ਆ, ਜਿਹੜੀ ਗਾਂ ਨੂੰ ਵੀ ਚੰਗੀ ਆ ਤੇ ਪਛਾਣ ਨੂੰ ਵੀ ਜਿਹੜਾ ਚੰਗੀ ਆ। ਤੇ ਦੱਸ ਦਈਏ ਵੀਰ ਜੀ ਇਹਦੇ ਬਾਰੇ ਵੀ।
ਇਹ ਹਰਪ੍ਰੀਤ ਸੂਈ ਨੂੰ ਅੱਜ 5-6 ਦਿਨ ਹੋਏ ਜੇ, ਤੇ ਇਹਦੀ ਮਗਰ ਕੱਟੀ ਤੇ ਕੱਟੀ ਮਰ ਗਿਆ, ਬੂਛੀ ਬਣਾਈ ਜੋ ਆ ਟੰਗੀ।
ਅੱਛਾ, ਆਹ ਬੂਸ਼ੀ ਟੰਗੀ ਸੀ ਇਹਦੀ ਜਿਹੜੀ, ਤੇ ਹੁਣ ਬੂਸ਼ੀ ਤੇ ਮਿਲਦੀ ਆ।
ਹਾਂ, ਬੂਛੀ ਟੰਗੀ ਆ ਨਾ ਇਹਦੀ ਹਰਪ੍ਰੀਤ ਜੀ, ਇਹ ਸਿਫਤ ਆ, ਥਾਪੀ ਮਾਰ ਕੇ ਭਾਵੇਂ ਉੱਥੇ ਬਜੇ ਉੱਥੇ ਮਿਲ ਪਊਗੀ ਇਹ।
ਅੱਛਾ ਅੱਛਾ, ਠੀਕ ਆ।
ਹਾਂ, ਏਡੀ ਠੰਡੀ ਹੈ।
ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਹਾਂਜੀ ਹਾਂਜੀ, ਦੁੱਧ ਕਹਿੰਦੇ ਕੋਈ ਬੋਲੀ ਕੋਈ ਕਹਿੰਦੇ 11-12 ਕਿਲੋ ਤਿਆਰ ਜੀ।
ਅੱਛਾ, ਤੇ ਵਾਧੂ ਦੁੱਧ ਹੋ ਨਾ।
ਹਾਂਜੀ, ਦੁੱਧ ਹਰਪ੍ਰੀਤ ਜੀ ਵਾਜੂਗੀ, ਚੱਡਾ ਵੇਖੋ ਇਹ ਤਾਂ ਐਂ ਜ਼ਿਆਦਾ ਜਿਵੇਂ 15-16 ਲੀਟਰ ਦਿੰਦੀ, ਪਰ ਜਿੰਨਾ ਤਿਆਰ ਆਪਾਂ ਓਨਾ ਹੀ ਦੱਸਾਂਗੇ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ ਹਾਂਜੀ,
ਬਾਕੀ ਥੱਲਿਓਂ ਬੜੀ ਤਿਆਰ ਹੋਈ ਆ ਜਿਹੜੀ।
ਉਹਦੇ ਤੇ ਗਲਤੀ ਅਸੀਂ ਉਹਦੀ ਵੀ, ਉਹਨਾਂ ਦੀ ਵੀ ਨਹੀਂ ਕਰਦੇ, ਅਸੀਂ ਆਪਣੀ ਮਾਤਾ ਦੀ ਨਹੀਂ ਕਰਦੇ। ਅਜੇ ਤੁਹਾਡਾ ਉੱਧਰ ਦੂਰ ਆ।
ਬਾਕੀ ਥਣ ਵੀ ਦੂਰ ਦੂਰ ਆ।
ਉਹ ਖੁੱਲ੍ਹੇ ਆ ਕਿ ਕਿਸੇ ਨੇ ਤੁਹਾਡੇ ਕੁੜੀ ਆਈ ਆ, ਉਹ ਮੇਲੇ ਲਿਆਈ ਆ, ਪਤਾ ਤੇ ਲੱਗ ਹੀ ਜਾਣਾ ਜਦੋਂ ਸਾਡੇ ਵੀ ਆਈ ਆ, ਜਦੋਂ ਇੱਧਰ ਮਸਲੇ ਲਿਆਈ ਆ ਤੇ
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਹਰਪ੍ਰੀਤ ਜੀ, ਇਹਦਾ ਬੱਚਾ ਹੁੰਦਾ।
ਹਾਂਜੀ।
ਇਹ ਤਾਂ ਆਪਾਂ ਇੱਕ ਵੀਡੀਓ, ਪਿਛਲੀ ਵੀਡੀਓ ਆਪਾਂ ਲੱਖ ਲੱਖ ਤੋਂ ਵੱਧ ਮੁੱਲ ਪਾਇਆ ਜਿਹੜੇ ਨੇ ਮੱਝਾਂ ਦੁੱਧ ਦੇ।
ਹਾਂਜੀ ਹਾਂਜੀ।
ਹੁਣ ਮੁੱਲ ਇਹਦਾ ਹਰਪ੍ਰੀਤ ਜੀ ਦੇ ਦਾਂਗੇ, 70,000 ਦੀ ਦੇਵਾਂਗੇ।
70,000 ਦੀ ਦੇ ਦੋਗੇ ਤੇ ਵਿੱਚੋਂ ਕਰ ਦੋਗੇ ਛੋਟ ਛਾੜ?
2000 ਛੱਡ ਦਾਂਗੇ।
68,000 ਚ ਪਹੁੰਚ ਕਰ ਦੋਗੇ 24 ਮਿੰਟ।
ਪਹੁੰਚ ਕਰ ਦਾਂਗੇ ਹਰਪ੍ਰੀਤ ਜੀ।
ਬਾਕੀ ਥਣ ਵੀ ਇਹਦਾ ਦੂਰ ਦੂਰ ਹੀ ਆ, ਥਣ ਵੀ ਚੰਗੇ ਗੈਪ ਤੇ ਆ ਤੇ ਥੱਲਿਓਂ ਵੀ ਚੰਗੀ ਬਣੀ ਆ।
ਹਰਪ੍ਰੀਤ ਜੀ, ਇਹੋ ਜਿਹੀਆਂ ਝੋਟੀਆਂ ਵਿਰਲੀਆਂ ਵਿਰਲੀਆਂ ਹੀ ਲੱਭਦੀਆਂ, ਵੇਖੋ।
ਹਾਂਜੀ ਹਾਂਜੀ।
ਜੇ ਕੋਈ ਸਾਂਭ ਵਾਲਾ ਲੈ ਗਿਆ, ਦੁੱਧ 15 ਕਿਲੋ ਪਾ ਦੂਗੀ।
ਤੇ ਹੁਣ ਇੱਕ ਆ ਗਾਂ ਜੀ ਜਿਹੜੀ,
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਇਹ ਦੁੱਧ ਤਿਆਰ?
ਇਹਦੇ ਥੱਲੇ ਬੌਲੀ ਹਰਪ੍ਰੀਤ ਜੀ 13-14 ਕਿਲੋ ਤਿਆਰ ਜੀ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਅੱਜ 4 ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਜੀ ਇਹਦੇ।
ਤੇ ਠੀਕ ਹੈ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਸੇਵਾ ਦਾ 15-16 ਕਿਲੋ ਦੇ ਚੋਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਸਾਡੀਆਂ ਬੈਠਾਂ ਆ ਦੋ ਬੂਹੇ ਵਾਲੀ ਛੱਡ
ਜਿਹੜੀ ਪੰਮਾ ਨੇ ਆਖੀ ਚਰਨੇ
ਉਹ ਚਰਨੋਂ ਚੜਦੀ ਆ, ਨਿੱਕੇ ਨੂੰ ਨਹੀਂ, ਉਹ ਜਿਹੜੀ ਵੱਡੇ
ਲੈ ਜਾਓ।
ਉਹ ਬੈਠਾ ਸੜਕ ਦੇ ਉੱਤੇ ਤੇ ਭਰਾ ਦੇ
ਬਾਕੀ ਥੱਲਿਓਂ ਬੜੀ ਬਣੀ ਆ ਤੇ ਥਣ ਇਹਦੇ ਤੁਹਾਨੂੰ ਲੱਗ ਤੇ ਦਿਖਾਈਏ ਇੱਕ ਵਾਰੀ। ਥਣ ਬੜਾ ਕਮਾਲ ਦਾ, ਮੱਝਾਂ ਵਰਗਾ ਥਣ ਜਿਹੜਾ ਇਹਦੇ ਲੱਗਾ।
ਹੈ ਵੀ ਠੰਡੀ ਧੀਰੀ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਚਾਹੀਦਾ।
ਠੀਕ ਆ।
ਇਧਰੋਂ ਮੈਂ ਚੋਲੋ ਤੇ ਮੈਂ ਉਧਰੋਂ ਚੋਲੋ,
ਠੀਕ ਆ, ਭਾਵੇਂ ਜਿੱਧਰ ਮਰਜ਼ੀ ਪੈ ਜਾ।
ਜਿੱਧਰੋਂ ਮਰਜ਼ੀ ਬਹਿ ਰੂਮ ਬੋਲੇ।
ਠੀਕ ਆ। ਤੇ ਬੱਚਾ ਵੀ ਇਹਦਾ ਤੁਹਾਨੂੰ ਦਿਖਾ ਦਈਏ। ਆਹ ਬੱਚਾ ਜਿਹੜਾ ਤਾਜ਼ਾ ਹੀ ਆ ਬੱਚਾ ਜਿਹੜਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਹਰਪ੍ਰੀਤ ਜੀ ਫੋਨ ਤੇ ਮੁੱਲ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਇਹਦਾ ਫੋਨ ਤੇ ਹਰਪ੍ਰੀਤ ਜੀ ਕਰਾਂਗੇ।
ਰੇਟ ਨਾਰਮਲ ਜਿਹਾ ਰੱਖਣਾ ਵਾ?
ਨਾਰਮਲ ਹੀ ਰੱਖਾਂਗੇ ਰੇਟ।
ਚਲੋ ਕੋਈ ਫੋਨ ਕਰਕੇ ਪੁੱਛ ਲਿਆ ਨਾ।
ਹਾਂ, ਤੇ ਪਹੁੰਚ ਇਹਦੇ ਵਿੱਚ ਹੀ ਆ।
ਅੱਛਾ, ਪਹੁੰਚ ਵਿੱਚ ਹੀ ਕਰਨੀ ਇਹਦੇ ਵੀ।
ਹਾਂ, ਵਿੱਚ ਹੀ ਪਹੁੰਚ ਇਹਦੇ।
ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਸਾਰੀਆਂ ਸੂਈਆਂ ਸਵਾਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ। ਸਾਡੇ ਘਰੋਂ ਦੋ ਟਾਈਮ ਚ ਚੋ ਕੇ ਜਿਹੜਾ ਮਰਜ਼ੀ ਲੈ ਜਾਓ ਵੀਰ ਜੀ। ਹਾਂਜੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।